ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Advocate prabhjot Singh. ਤਾਂ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਇਸ ਸੰਬੰਧੀ ਹੈ ਕਿ ਆਪਾਂ ਦੇਖਦੇ ਹਾਂ ਵੀ ਜਿਹੜਾ ਆਪਾਂ ਕਈ ਵਾਰੀ ਅਕਾਊਂਟ ਦੇ ਵਿੱਚ, ਆਪਣੇ ਜਿਹੜਾ ਸੇਵਿੰਗ ਅਕਾਊਂਟ ਹੈ, ਉਹਦੇ ਵਿੱਚ ਇਕੱਠੀ ਜੇ ਅਸੀਂ 10 ਲੱਖ ਰੁਪਏ ਜਮ੍ਹਾਂ ਕਰਾ ਦਿੰਦੇ ਹਾਂ, ਤਾਂ ਸਾਨੂੰ ਕੀ ਸੰਮਨ ਇਸ਼ੂ ਕਰ ਸਕਦੀ ਹੈ ਇਨਕਮ ਟੈਕਸ ਡਿਪਾਰਟਮੈਂਟ ਜਾਂ ਨਹੀਂ? ਤਾਂ ਹੁਣ ਜਿਹੜੇ ਆਪਣੇ ਲਾਅ ਦੇ ਅਕੋਰਡਿੰਗ ਜਾਂ ਇਨਕਮ ਟੈਕਸ ਐਕਟ ਦੇ ਸੈਕਸ਼ਨ 68 ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ, ਤਾਂ ਜਦੋਂ ਕੋਈ ਵੀ ਬੰਦਾ 1 ਸਾਲ ਦੇ ਫਾਈਨੈਂਸ਼ੀਅਲ ਈਅਰ ਦੇ ਵਿੱਚ 10 ਲੱਖ ਰੁਪਏ ਜੇ ਜਮ੍ਹਾਂ ਕਰਾਉਂਦਾ ਹੈ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ, ਤਾਂ ਉਹ ਜਿਹੜੇ ਬੈਂਕ ਦੀ ਡਿਊਟੀ ਬਣਦੀ ਹੈ ਕਿ ਇਨਕਮ ਟੈਕਸ ਨੂੰ ਜਿਹੜਾ ਇਹ ਨੋਟੀਫਾਈ ਕਰਨਾ ਕਿ ਇਸ ਅਕਾਊਂਟ ਦੇ ਵਿੱਚ ਇੰਨੀ ਅਮਾਉਂਟ ਜਿਹੜੀ ਜਮ੍ਹਾਂ ਹੋਈ ਹੈ। ਤਾਂ ਜਦੋਂ 10 ਲੱਖ ਜਾਂ 10 ਲੱਖ ਤੋਂ ਉੱਪਰ ਦੀ ਅਮਾਉਂਟ ਜਦੋਂ ਆਪਾਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਹਾਂ, ਤਾਂ ਇਨਕਮ ਟੈਕਸ ਜਿਹੜਾ ਡਿਪਾਰਟਮੈਂਟ ਹੈ, ਉਹ ਸਾਨੂੰ ਨੋਟਿਸ ਇਸ਼ੂ ਕਰ ਸਕਦਾ ਹੈ। ਜੇ ਅਸੀਂ ਇਹ ਜਸਟੀਫਾਈ ਨਹੀਂ ਕਰ ਸਕਦੇ ਵੀ ਇਹ ਜਿਹੜੀ ਅਮਾਉਂਟ ਹੈ ਉਹ ਕਿੱਥੋਂ ਆਈ ਹੈ, ਮੰਨ ਲਓ ਜੇ ਆਪਾਂ ਕੋਈ ਪ੍ਰਾਪਰਟੀ ਸੇਲ ਨਹੀਂ ਕੀਤੀ ਜਾਂ ਆਪਣੇ ਕੋਲ ਹੋਰ ਇਨਕਮ ਸੋਰਸ ਨਹੀਂ ਹੈਗਾ ਐਵੇਂ ਦਾ ਜਿਸ ਤੋਂ ਆਪਾਂ 10 ਲੱਖ ਰੁਪਏ ਅਮਾਉਂਟ ਆਈ ਹੋਵੇ, ਤਾਂ ਉਸ ਤੇ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਹੈ, ਉਹ ਉਸ ਤੇ 30% ਜਿਹੜਾ ਟੈਕਸ ਹੈ ਲਗਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਇਨਕਮ ਟੈਕਸ ਐਕਟ ਦੇ ਵਿੱਚ ਜਿਹੜੀ ਪੀਨਲਾਈਜ਼ ਚੀਜ਼ਾਂ ਨੇ, ਉਹ ਵੀ ਕਰ ਸਕਦਾ ਹੈ, ਤਾਂ 60% ਜਿਹੜਾ ਬਣਦਾ ਉਹਦੀ ਉਸ ਦੇ ਉੱਪਰ ਜਿਹੜਾ ਉਹ ਸਲੈਬ ਲੱਗ ਸਕਦੀ ਹੈ। ਤਾਂ ਮੇਨਲੀ ਗੱਲ ਇਹ ਹੈ ਵੀ ਜਦੋਂ ਕੋਈ ਵੀ ਤੁਸੀਂ ਅਮਾਉਂਟ ਜਮ੍ਹਾਂ ਕਰਾਉਣੀ ਹੁੰਦੀ ਹੈ ਫਾਈਨੈਂਸ਼ੀਅਲ ਈਅਰ ਦੇ ਵਿੱਚ ਆਪਣੇ, ਤਾਂ ਜਿਹੜੀ ਇਹ ਇਕੱਠੀ ਅਮਾਉਂਟ ਜੇ ਤੁਸੀਂ ਜਮ੍ਹਾਂ ਕਰਾਉਂਦੇ ਹੋ, ਤੁਹਾਨੂੰ ਇਹ ਕਾਫੀ ਜਿਹੜਾ ਇਨਕਮ ਟੈਕਸ ਦਾ ਰਿਸਕ ਹੈਗਾ। ਤਾਂ ਕੋਈ ਵੀ ਜਦੋਂ ਬੰਦਾ ਆਪਣੇ ਅਕਾਊਂਟ ਦੇ ਵਿੱਚ ਜਿਹੜਾ ਪੇਮੈਂਟ ਜਮ੍ਹਾਂ ਕਰਾਉਂਦਾ ਹੈ, ਕਿਉਂਕਿ ਆਪਾਂ ਤਾਂ ਹੁਣ ਜਾਣਦੇ ਹਾਂ ਕਈ ਵਾਰੀ ਕਿਸੇ ਨੇ ਕੋਈ ਵਿਆਜ ਤੇ ਲਏ ਹੁੰਦੇ ਆ ਪੈਸੇ ਜਾਂ ਕੁਝ ਵੀ ਆਪਾਂ ਨੇ ਆਪਣੇ ਜਿਹੜੀ ਫਾਈਨੈਂਸ਼ੀਅਲ ਪਲੈਨਿੰਗ ਕੀਤੀ ਹੁੰਦੀ ਹੈ, ਉਹਦੇ ਸੰਬੰਧੀ ਵੀ ਕਈ ਵਾਰੀ ਬੰਦੇ ਕੋਲ ਪੈਸੇ ਹੁੰਦੇ ਨੇ, ਬਟ ਜਦੋਂ ਆਪਾਂ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਹਾਂ, ਤਾਂ ਥੋੜ੍ਹਾ ਜਿਹਾ ਇਹ ਟੈਕਸ ਦਾ ਜਿਹੜਾ ਡਰ ਜਿਹਾ ਰਹਿੰਦਾ ਹੈ, ਇਨਕਮ ਟੈਕਸ ਥੋੜ੍ਹਾ ਤੁਹਾਨੂੰ ਨੋਟਿਸ ਇਸ਼ੂ ਕਰ ਸਕਦੀ ਹੈ। ਤਾਂ ਉਮੀਦ ਹੈ ਜਿਹੜੀ ਇਹ ਵੀਡੀਓ ਪਸੰਦ ਆਈ ਹੋਊਗੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਨਕਮ ਟੈਕਸ ਐਕਟ ਦੇ ਜਿਵੇਂ ਹੁਣ 1 ਅਪ੍ਰੈਲ ਤੋਂ ਬਾਅਦ ਇਹ ਜਿਹੜਾ ਲਾਗੂ ਹੋ ਜਾਣਾ ਹੈ 2026 ਦੇ ਵਿੱਚ ਨਵਾਂ ਐਕਟ ਆਇਆ, ਉਸ ਦੇ ਸੰਬੰਧੀ ਜਿਹੜੀ ਸਾਰੀਆਂ ਮੈਂ ਵੀਡੀਓਜ਼ ਅਪਲੋਡ ਕਰਦਾ ਰਹੂੰਗਾ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।